ਨਹੀਂ, ਤੇਰੇ ਹੀ ਪਾ ਦਿਓ, ਇਹਨਾਂ ਨੂੰ
ਇੱਦਾਂ ਆ ਵੀ ਇਹਦੇ ਵਿੱਚ ਆ ਪਿੱਛੇ ਤੁਸੀਂ ਦੇਖੋਗੇ ਵੈਂਟੀਲੇਟਰ ਦਾ ਸਾਰੀ ਫੈਸਿਲਿਟੀ ਆ, ਆਕਸੀਜਨ ਦੀ ਫੈਸਿਲਿਟੀ ਆ, ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਪਿਛਲੇ ਸਮੇਂ ਤੋਂ ਦੇਖਦੇ ਬਿਮਾਰੀਆਂ ਜਿਹੜੀਆਂ ਉਹ ਭਿਆਨਕ ਜਿਹੜੀਆਂ ਚੱਲ ਰਹੀਆਂ, ਅਤੇ ਅਸੀਂ ਆਪਣੇ ਤੌਰ ਦੇ ਉੱਤੇ ਹੜ੍ਹਾਂ ਦੇ ਵਿੱਚ ਵੀ ਆਪਣੇ ਹੁਣ ਇੱਕ ਦੋ ਚੌਂ ਦਿਨਾਂ ਦੇ ਵਿੱਚ ਵੱਡੀਆਂ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਪਹਿਲਾਂ ਵੀ ਸਾਡੀਆਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੀਆਂ ਗਈਆਂ ਅਤੇ ਹੁਣ ਵੀ ਅਸੀਂ ਥੋੜ੍ਹੇ ਦਿਨਾਂ 'ਚੋਂ ਤੋਰਾਂਗੇ।
ਤੁਸੀਂ ਆਪ।
ਸੋ ਇਹ ਜਿਹੜੀਆਂ ਮੈਂ ਸਮਝਦਾ ਮਾਡਰਨ ਫੈਸਿਲਿਟੀਜ਼ ਦੀ, ਕਈ ਵਾਰੀ ਸੀਰੀਅਸ ਹੁੰਦਾ ਬੰਦਾ ਅਤੇ ਕੋਈ ਕਿਸੇ ਨੂੰ ਦੂਰ ਦੁਰਾਡੇ ਲਿਜਾਣਾ ਪੈਂਦਾ ਅਤੇ ਉਹਨੂੰ ਲਾਈਫ ਸਪੋਰਟ ਮਿਲ ਜਾਂਦੀ ਆ, ਇਹ ਸਾਰੀ ਲਾਈਫ ਸਪੋਰਟ ਇਹਦੇ ਵਿੱਚ ਲੱਗੀ ਆ।
ਤੇ ਹੋਰ ਜਿਹੜੇ ਇਸ ਵੇਲੇ ਮਤਲਬ ਕਿ ਜਿਹੜੇ ਲੋਕੀ ਦਸਵੰਧ ਕਰਦੇ, ਲੋਕਾਂ ਨੂੰ ਮਹਿਸੂਸ ਹੋ ਰਿਹਾ ਕਿ ਇਸ ਚੀਜ਼ ਦੀ ਲੋੜ ਹੈਗੀ, ਕਿਉਂਕਿ ਹੜ੍ਹਾਂ ਤੋਂ ਬਾਅਦ ਇਹ ਚੀਜ਼ ਦੀ ਲੋੜ ਹੈ। ਤੇ ਸਰਕਾਰ ਇਸ ਪਾਸੇ ਤੁਹਾਨੂੰ ਲੱਗਦਾ ਕਿ ਬਹੁਤੀ ਧਿਆਨ ਨਹੀਂ ਦੇ ਰਹੀ ਜਾਂ ਫਿਰ ਕੀ ਲੋੜ ਹੈਗੀ ਹੋਰ ਵੱਲ ਧਿਆਨ ਦੇਣ ਦੀ?
ਮੈਂ ਸਮਝਦਾ ਸਰਕਾਰ ਆਪਾਂ ਚੁਣਦੇ ਕਿਸ ਕੰਮ ਲਈ ਆ? For the welfare of the people, ਫਿਰ ਤਾਂ ਕਿ ਕੋਈ ਔਖਾ ਸੌਖਾ ਵੀ ਸਮਾਂ ਆਵੇ ਅਤੇ ਜਿਹੜੀ ਸਰਕਾਰ ਉਹਨਾਂ ਦੀ ਮਦਦ ਕਰੇ।
ਮਦਦ ਕਰ ਰਹੀ ਹੈ ਜੀ ਇਸ ਵੇਲੇ?
ਪਰ ਹੁਣ ਮੇਰਾ ਖਿਆਲ ਆ ਸਰਕਾਰ ਤਾਂ ਸੁੱਤੀ ਪਈ ਆ। ਆਹ 2-3 ਦਿਨ ਇਜਲਾਸ ਚੱਲਿਆ, ਮੈਂ ਨਹੀਂ ਕਹਿੰਦਾ ਤੁਸੀਂ ਸਾਰਿਆਂ ਨੇ ਦੇਖਿਆ। ਇਹ ਤਾਂ ਇੱਕ ਜਿੱਦਾਂ ਬੀਬੀਆਂ ਵਿਆਹਾਂ 'ਚ ਸਿੱਠਣੀਆਂ ਨਹੀਂ ਦਿੰਦੀਆਂ ਹੁੰਦੀਆਂ, ਉਹ ਉਹਨੂੰ ਕਹੀ ਜਾਂਦੇ, ਉਹਨੂੰ ਕਹੀ ਜਾਂਦੇ। ਗੱਲ ਤਾਂ ਪ੍ਰੋਗਰੈਸਿਵ ਤੌਰ ਦੇ ਉੱਤੇ ਕੰਮ ਕਰਨ ਦੀ ਆ। ਮੈਂ ਆਪ ਵੀ ਜਾਤੀ ਤੌਰ 'ਤੇ ਜਿਹਨਾਂ ਜਿਹਨਾਂ ਪਿੰਡਾਂ ਦੇ ਵਿੱਚ ਗਿਆ, ਕਿਉਂਕਿ ਇਹ ਇੱਕ ਫੀਲਿੰਗ ਹੁੰਦੀ ਜਿਹੜੇ ਬੰਦੇ ਦੇ ਆਪ ਵਰਤਦੀ ਫੇਰ ਪਤਾ ਲੱਗਦਾ, ਦੂਏ ਨੂੰ ਮੰਨ ਲਓ ਬੰਦਾ ਉਵੇਂ ਹੀ ਸਮਝਦਾ। ਪਰ ਜਿਨ੍ਹਾਂ ਦਾ ਹੁਣ ਇਹ ਵਾਪਰੀ ਆ, ਜਿਹੜੇ ਵਿਚਾਰੇ ਕੇਵਲ ਦਾ ਕੇਵਲ ਖੇਤੀ ਤੱਕ ਸੀਮਤ ਆ, ਹੋਰ ਕੋਈ ਰੁਜ਼ਗਾਰ ਦਾ ਧੰਦਾ ਨਹੀਂ, ਅਤੇ ਇੱਕ ਫਸਲ ਮਰ ਗਈ, ਕਰਜ਼ਾ ਸਿਰ 'ਤੇ ਆ, ਅਤੇ ਅਗਲੀ ਦਾ ਹਾਲੇ ਕੋਈ ਯਕੀਨ ਨਹੀਂ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਫੌਰਨ ਤੌਰ 'ਤੇ ਡੀਜ਼ਲ ਦੀ ਫੈਸਿਲਿਟੀ, ਨਾਲ ਬੀਆਂ ਦੀ ਫੈਸਿਲਿਟੀ, ਅਤੇ ਨਾਲ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਜਿੱਥੇ ਕਿਤੇ ਕੋਈ ਕਈਆਂ ਦੇ ਘਰ ਵੀ ਢਿੱਠੇ ਆ, ਅਸੀਂ ਇੱਕ ਦਿਨ ਗਏ ਵੀ ਸੀ ਅਤੇ ਯਤਨ ਕਰਾਂਗੇ ਭਈ ਬਹੁਤਾਤ ਨਹੀਂ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਸੀਲੇ ਉਹ ਸੀਮਤ ਆ, ਪਰ ਗੁਰੂ ਸਾਹਿਬ ਕਿਰਪਾ ਕਰਨ ਇਹ ਕਾਰਜ ਜਿਹੜੇ ਆ ਇਸ ਸੰਗਤਾਂ ਦੇ ਗੋਚਰੀ ਹੁੰਦੇ ਅਤੇ ਉਹਦੇ ਵਿੱਚ ਵੀ ਆਪਣਾ ਕੋਈ ਯੋਗਦਾਨ ਜਿਹੜਾ ਬਣਦਾ ਪਾਵਾਂਗੇ।
ਦੋਸਤੋ, ਲਾਸਟ ਦੱਸ ਦਿਓ ਕਿ ਤਿਉਹਾਰਾਂ ਦਿਨ ਹੈਗਾ, ਇਹਨਾਂ ਦੋਨਾਂ 'ਚ ਕਈ ਜਿਹੜੇ ਸ਼ਰਾਰਤੀ ਅਨਸਰ ਨੇ, ਮਾਹੌਲ ਖਰਾਬ ਹੈ, ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ, ਤਨ ਮਨ ਅਤੇ ਧਨ ਤਿੰਨ ਤਰ੍ਹਾਂ ਨਾਲ ਸੇਵਾ ਜਿਹੜੀ ਆ ਉਹ ਮੰਨੀ ਜਾਂਦੀ ਆ। ਕਈ ਵਾਰੀ ਮਨ ਨਾਲ ਬੰਦਾ ਅਰਦਾਸ ਹੀ ਕਰ ਦਿੰਦਾ, ਚੰਗੇ ਲਈ ਅਰਦਾਸ ਕੀਤੀ ਉਹ ਵੀ ਸਹਾਈ ਹੋ ਜਾਂਦੀ, ਅਤੇ ਧਨ ਦੇ ਨਾਲ ਵੀ ਜੇ ਕਿਸੇ ਔਖੇ ਵੇਲੇ ਕਿਸੇ ਦੀ ਸੇਵਾ ਕਰੋ ਤਾਂ ਉਹ ਵੀ ਸਹਾਈ ਹੋ ਜਾਂਦੀ ਆ, ਅਤੇ ਫਿਰ ਤਨ ਦੇ ਨਾਲ ਵੀ ਸੇਵਾ ਉਹ ਵੀ ਸਤਿਗੁਰੂ ਜੀ ਦੇ ਦਰ 'ਤੇ ਪ੍ਰਵਾਨ ਆ। ਸੋ ਸਾਰੀ ਸੰਗਤ ਨੂੰ ਮੈਂ ਕਹਿਣਾ ਚਾਹੁੰਦਾ, ਤਨ ਮਨ ਧਨ, ਜਿਹੜੇ ਕੋਈ ਤਨ ਨਾਲ ਸੇਵਾ ਕਰ ਸਕਦੇ ਉਹ ਆਪਣਾ ਯੋਗਦਾਨ ਪਾਉਣ, ਧਨ ਨਾਲ ਜਿਹੜੇ ਪਾ ਸਕਦੇ ਜਿੱਦਾਂ ਅੱਜ ਖਹਿਰਾ ਪਰਿਵਾਰ ਨੇ ਕੀਤਾ, ਅਤੇ ਜਿਹੜੇ ਬਈ ਨਹੀਂ ਜਾ ਸਕਦੇ ਉਹ ਮਨ ਦੇ ਨਾਲ ਘਰੇ ਬੈਠੇ ਦੋ ਜਪਜੀ ਸਾਹਿਬ ਦੇ ਪਾਠ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਦੇਣ।
ਇਹੋ ਹੀ ਸਾਰਾ ਅੱਜ ਜਿਹੜਾ ਸਾਡੇ ਲਈ ਸੰਦੇਸ਼ ਹੈ।
ਤੇ ਇੱਕ ਜਿਹੜਾ ਤਿਉਹਾਰਾਂ ਦਿਨਾਂ 'ਚ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ, ਜਿਹੜੇ ਆਪਸੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਧਮਕੀਆਂ ਵਗੈਰਾ ਕਈ ਤਰੀਕੇ ਦੇ ਦੀਵਾਲੀ ਦਿਨ ਜਾਂ ਹੋਰ ਜਿਹੜੇ ਦਿਨ, ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਕੀ ਸੰਦੇਸ਼ ਹੈ ਤੇ ਲੋਕਾਂ ਨੂੰ ਕੀ ਸੰਦੇਸ਼ ਹੈ?
ਦੇਖੋ, ਆਹ ਜਿਹੜਾ ਹੁਣ ਸਮਾਂ ਚੱਲ ਰਿਹਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਆ ਰਿਹਾ, ਉਹ ਪ੍ਰਕਾਸ਼ ਗੁਰਪੁਰਬ 8 ਤਰੀਕ ਨੂੰ ਆ। ਤੇ ਸਤਿਗੁਰ ਗੁਰੂ ਰਾਮਦਾਸ ਪਾਤਸ਼ਾਹ ਨੇ ਉਹ ਨਗਰੀ ਤੇ ਉਹ ਸਥਾਨ ਵਸਾਇਆ ਸੀ ਜਿੱਥੇ ਸਮੁੱਚੀ ਸਮੁੱਚੀ ਮਨੁੱਖਤਾ ਨੂੰ ਆਪਾਂ ਕੇਂਦਰ ਤਸਲੀਮ ਕਰਦੇ ਹਾਂ। ਤੇ ਮੈਂ ਸਮਝਦਾ ਵੀ ਸਾਰੇ ਇੱਦਾਂ ਦੀਆਂ ਸ਼ਰਾਰਤਾਂ ਕਿਸੇ ਵੀ ਪੱਖ ਦੀਆਂ, ਕੇਵਲ ਦਾ ਕੇਵਲ ਆਪਾਂ ਗੁਰੂ ਨੂੰ ਸਮਰਪਿਤ ਹੋ ਜਾਈਏ, ਕਿਉਂਕਿ ਜਿਹੜੇ ਕੋਈ ਨਵਾਂ ਪੁਰਾਣਾ ਸਮਾਂ ਜਿਹੜੇ ਮੁੱਕ ਜਾਂਦਾ ਆਪਣਾ, ਤੇ ਜਿਹੜੇ ਫਿਰ ਕੋਈ ਦਰਗਾਹੀ ਹੁਕਮ ਆਉਂਦਾ, ਫਿਰ ਉੱਥੇ ਇਹ ਸੇਵਾ ਜਿਹੜੀ ਆ ਉਹ ਸਹਾਈ ਹੁੰਦੀ ਆ। ਅੱਜ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਖਹਿਰਾ ਤੇ ਇਹਨਾਂ ਦਾ ਸਾਰਾ ਸਮੁੱਚਾ ਪਰਿਵਾਰ ਭਾਵੇਂ ਅਮਰੀਕਾ 'ਚ ਰਹਿੰਦਾ, ਪਰ ਮੋਹ ਤੇ ਪਿਆਰ ਤੇ ਮਿੱਟੀ ਦਾ ਮੋਹ ਹਮੇਸ਼ਾ ਪੰਜਾਬ ਦੇ ਨਾਲ ਰਹਿੰਦਾ। ਉਹ ਸ਼੍ਰੋਮਣੀ ਅਕਾਲੀ ਦਲ ਦੇ USA ਦੇ ਪ੍ਰਧਾਨ ਵੀ ਆ। ਆਹ ਜਿਹੜਾ ਪਿਛਲਾ ਸਮਾਂ ਹੜ੍ਹਾਂ ਦਾ ਚੱਲਿਆ ਤੇ ਭਾਜੀ ਦਾ ਟੈਲੀਫੋਨ ਆਇਆ ਭਈ ਫਲੱਡ ਅਫੈਕਟਡ ਦੇ ਏਰੀਆ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਾਂ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਐਂਬੂਲੈਂਸ ਵਿਦ ਆਲ ਜਿਹੜਾ ਇਨਫਰਾਸਟਰਕਚਰ, ਜਿਹਦੇ ਵਿੱਚ ਆਪਣੇ ਮਾਡਰਨ ਜਿਹੜੀਆਂ ਸਾਰੀਆਂ ਸਹੂਲਤਾਂ ਆ, ਵੈਂਟੀਲੇਟਰ, ਆਕਸੀਜਨ, ਉਹ ਸਾਰੀ ਅੱਜ ਜਿਹੜੀ ਆ ਸੱਚਖੰਡ ਸ੍ਰੀ ਹਰਿਮੰਦਰ ਦਰਬਾਰ ਸਾਹਿਬ ਜੀ ਨੂੰ ਭੇਟ ਕੀਤੀ ਗਈ ਆ। ਮੈਂ ਸਮਝਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਮੁੱਢਲਾ ਸਿਧਾਂਤ ਵੀ ਇਹੋ ਸੀ ਕਿ ਗੁਰੂ ਕੇ ਸਿੱਖ ਨੇ ਆਪਣਾ ਦਸਵੰਧ ਕੱਢ ਕੇ ਗੁਰੂ ਨੂੰ ਭੇਟ ਵੀ ਕਰਨਾ। ਸੋ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਮਰੀਕਾ ਬੈਠੇ ਵੀ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਤੇ ਵੀ ਆਪਣਾ ਯੋਗਦਾਨ ਇਹ ਪਾ ਕੇ ਅੱਜ ਐਂਬੂਲੈਂਸ ਨਵੀਂ ਜਿਹੜੀ ਆ ਉਹ ਭੇਟ ਕੀਤੀ ਆ। ਮੈਂ ਜਿੱਥੇ ਬਾਪੂ ਬਲਜੀਤ ਸਿੰਘ ਹੋਣਾਂ ਦਾ ਧੰਨਵਾਦ ਕਰਦਾ, ਉੱਥੇ ਸਾਰੇ ਪਰਿਵਾਰ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਜੀ ਆਪਣੇ ਦਰੋਂ ਘਰੋਂ ਇਸ ਪਰਿਵਾਰ ਨੂੰ ਸੀਸ ਰੱਖਣੀ, ਪਰਸਪਰ ਇਤਫਾਕ ਤੇ ਏਕਤਾ ਦੇ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨੀ। ਸੋ ਮੈਂ ਧੰਨਵਾਦ ਕਰਦਾ ਆਪਣਾ ਵੀਰ ਸਰਦਾਰ ਰਣਜੀਤ ਸਿੰਘ ਕਾਹਲੋਂ ਵੀ ਤੇ ਸਾਡੇ ਇੱਥੇ ਜਲੰਧਰ ਦੇ ਪੁਰਾਣੇ ਅਕਾਲੀ ਜਿਹੜੇ ਹਰ ਵੇਲੇ ਸਾਡੇ ਨਾਲ ਰਹਿੰਦੇ ਆ, ਪਰਮਜੀਤ ਸਿੰਘ, ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਸਾਰਿਆਂ ਦੇ ਹੀ ਜਿੰਨੇ ਵੀ ਆਏ ਸਾਰਿਆਂ ਦਾ ਧੰਨਵਾਦ। ਅਰਦਾਸ ਵੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਹਰ ਇੱਕ ਬੰਦਾ ਲੋਚਦਾ ਕਿ ਮੈਂ ਆਪਣਾ ਦਸਵੰਧ ਕੱਢਾਂ, ਪਰ ਇਹ ਬਿਰਲਿਆਂ ਦੇ ਹਿੱਸੇ ਆਉਂਦਾ, ਕਿਉਂਕਿ ਜਿਹੜੇ ਕੁਛ ਦੇਣਾ ਹੋਵੇ ਬੜਾ ਔਖਾ ਹੁੰਦਾ, ਮੰਗਦੇ ਤਾਂ ਆਪਾਂ ਰੋਜ਼ ਹੀ ਆ। ਤੇ ਗੁਰੂ ਸਾਹਿਬ ਜੀ ਨੂੰ ਇਹਨੇ ਅੱਜ ਇਹ ਆਪ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ 'ਤੇ ਇਹ ਜਿਹੜੀ ਐਂਬੂਲੈਂਸ ਭੇਟ ਕੀਤੀ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕੀਤੀ, ਸਤਿਗੁਰੂ ਜੀ ਇਹਨਾਂ 'ਤੇ ਆਪਣੀਆਂ ਖੁਸ਼ੀਆਂ ਤੇ ਰਹਿਮਤਾਂ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਤੇਰੇ ਹੀ ਪਾ ਦਿਓ, ਇਹਨਾਂ ਨੂੰ ਪਾ ਦਿਓ।
ਇੱਦਾਂ ਆ ਵੀ ਇਹਦੇ ਵਿੱਚ ਆ ਪਿੱਛੇ ਤੁਸੀਂ ਦੇਖੋਗੇ ਵੈਂਟੀਲੇਟਰ ਦਾ ਸਾਰੀ ਫੈਸਿਲਿਟੀ ਆ, ਆਕਸੀਜਨ ਦੀ ਫੈਸਿਲਿਟੀ ਆ, ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਪਿਛਲੇ ਸਮੇਂ ਤੋਂ ਦੇਖਦੇ ਬਿਮਾਰੀਆਂ ਜਿਹੜੀਆਂ ਉਹ ਭਿਆਨਕ ਜਿਹੜੀਆਂ ਚੱਲ ਰਹੀਆਂ, ਅਤੇ ਅਸੀਂ ਆਪਣੇ ਤੌਰ ਦੇ ਉੱਤੇ ਹੜ੍ਹਾਂ ਦੇ ਵਿੱਚ ਵੀ ਆਪਣੇ ਹੁਣ ਇੱਕ ਦੋ ਚੌਂ ਦਿਨਾਂ ਦੇ ਵਿੱਚ ਵੱਡੀਆਂ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਪਹਿਲਾਂ ਵੀ ਸਾਡੀਆਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੀਆਂ ਗਈਆਂ ਅਤੇ ਹੁਣ ਵੀ ਅਸੀਂ ਥੋੜ੍ਹੇ ਦਿਨਾਂ 'ਚੋਂ ਤੋਰਾਂਗੇ।
ਤੁਸੀਂ ਆਪ।
ਸੋ ਇਹ ਜਿਹੜੀਆਂ ਮੈਂ ਸਮਝਦਾ ਮਾਡਰਨ ਫੈਸਿਲਿਟੀਜ਼ ਦੀ, ਕਈ ਵਾਰੀ ਸੀਰੀਅਸ ਹੁੰਦਾ ਬੰਦਾ ਅਤੇ ਕੋਈ ਕਿਸੇ ਨੂੰ ਦੂਰ ਦੁਰਾਡੇ ਲਿਜਾਣਾ ਪੈਂਦਾ ਅਤੇ ਉਹਨੂੰ ਲਾਈਫ ਸਪੋਰਟ ਮਿਲ ਜਾਂਦੀ ਆ, ਇਹ ਸਾਰੀ ਲਾਈਫ ਸਪੋਰਟ ਇਹਦੇ ਵਿੱਚ ਲੱਗੀ ਆ।
ਤੇ ਉਹ ਜਿਹੜੇ ਇਸ ਵੇਲੇ ਮਤਲਬ ਕਿ ਜਿਹੜੇ ਲੋਕੀ ਦਸਵੰਧ ਕੱਢ ਲੋਕਾਂ ਨੂੰ ਮਹਿਸੂਸ ਹੋ ਰਿਹਾ ਕਿ ਇਸ ਚੀਜ਼ ਦੀ ਲੋੜ ਹੈਗੀ, ਕਿਉਂਕਿ ਹੜ੍ਹਾਂ ਤੋਂ ਬਾਅਦ ਇਸ ਚੀਜ਼ ਦੀ ਲੋੜ ਹੈ। ਤੇ ਸਰਕਾਰ ਇਸ ਪਾਸੇ ਤੁਹਾਨੂੰ ਲੱਗਦਾ ਕਿ ਬਹੁਤੀ ਧਿਆਨ ਨਹੀਂ ਦੇ ਰਹੀ ਜਾਂ ਫਿਰ ਕੀ ਲੋੜ ਹੈਗੀ ਹੋਰ ਵੱਲ ਧਿਆਨ ਦੇਣ ਦੀ?
ਮੈਂ ਸਮਝਦਾ ਸਰਕਾਰ ਆਪਾਂ ਚੁਣਦੇ ਕਿਸ ਕੰਮ ਲਈ ਆ? For the welfare of the people, ਫਿਰ ਤਾਂ ਕਿ ਕੋਈ ਔਖਾ ਸੌਖਾ ਵੀ ਸਮਾਂ ਆਵੇ ਅਤੇ ਜਿਹੜੀ ਸਰਕਾਰ ਉਹਨਾਂ ਦੀ ਮਦਦ ਕਰੇ।
ਮਦਦ ਕਰ ਰਹੀ ਹੈ ਜੀ ਇਸ ਵੇਲੇ?
ਪਰ ਹੁਣ ਮੇਰਾ ਖਿਆਲ ਆ ਸਰਕਾਰ ਤਾਂ ਸੁੱਤੀ ਪਈ ਆ। ਆਹ ਦੋ ਤਿੰਨ ਦਿਨ ਇਜਲਾਸ ਚੱਲਿਆ, ਮੈਂ ਨਹੀਂ ਕਹਿੰਦਾ ਤੁਸੀਂ ਸਾਰਿਆਂ ਨੇ ਦੇਖਿਆ। ਇਹ ਤਾਂ ਇੱਕ ਜਿੱਦਾਂ ਬੀਬੀਆਂ ਵਿਆਹਾਂ 'ਚ ਸਿੱਠਣੀਆਂ ਨਹੀਂ ਦਿੰਦੀਆਂ ਹੁੰਦੀਆਂ, ਉਹ ਉਹਨੂੰ ਕਹੀ ਜਾਂਦੇ, ਉਹਨੂੰ ਕਹੀ ਜਾਂਦੇ। ਗੱਲ ਤਾਂ ਪ੍ਰੋਗਰੈਸਿਵ ਤੌਰ ਦੇ ਉੱਤੇ ਕੰਮ ਕਰਨ ਦੀ ਆ। ਮੈਂ ਆਪ ਵੀ ਜਾਤੀ ਤੌਰ 'ਤੇ ਜਿਹਨਾਂ ਜਿਹਨਾਂ ਪਿੰਡਾਂ ਦੇ ਵਿੱਚ ਗਿਆ, ਕਿਉਂਕਿ ਇਹ ਇੱਕ ਫੀਲਿੰਗ ਹੁੰਦੀ ਜਿਹੜੇ ਬੰਦੇ ਦੇ ਆਪ ਵਰਤਦੀ ਫੇਰ ਪਤਾ ਲੱਗਦਾ, ਦੂਏ ਨੂੰ ਮੰਨ ਲਓ ਬੰਦਾ ਉਵੇਂ ਹੀ ਸਮਝਦਾ। ਪਰ ਜਿਨ੍ਹਾਂ ਦਾ ਹੁਣ ਇਹ ਵਾਪਰੀ ਆ, ਜਿਹੜੇ ਵਿਚਾਰੇ ਕੇਵਲ ਦਾ ਕੇਵਲ ਖੇਤੀ ਤੱਕ ਸੀਮਤ ਆ, ਹੋਰ ਕੋਈ ਰੁਜ਼ਗਾਰ ਦਾ ਧੰਦਾ ਨਹੀਂ, ਅਤੇ ਇੱਕ ਫਸਲ ਮਰ ਗਈ, ਕਰਜ਼ਾ ਸਿਰ 'ਤੇ ਆ, ਅਤੇ ਅਗਲੀ ਦਾ ਹਾਲੇ ਕੋਈ ਯਕੀਨ ਨਹੀਂ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਫੌਰਨ ਤੌਰ 'ਤੇ ਡੀਜ਼ਲ ਦੀ ਫੈਸਿਲਿਟੀ, ਨਾਲ ਬੀਆਂ ਦੀ ਫੈਸਿਲਿਟੀ, ਅਤੇ ਨਾਲ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਜਿੱਥੇ ਕਿਤੇ ਕੋਈ ਕਈਆਂ ਦੇ ਘਰ ਵੀ ਢਿੱਠੇ ਆ, ਅਸੀਂ ਇੱਕ ਦਿਨ ਗਏ ਵੀ ਸੀ ਅਤੇ ਯਤਨ ਕਰਾਂਗੇ ਭਈ ਬਹੁਤਾਤ ਨਹੀਂ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਸੀਲੇ ਉਹ ਸੀਮਤ ਆ, ਪਰ ਗੁਰੂ ਸਾਹਿਬ ਕਿਰਪਾ ਕਰਨ ਇਹ ਕਾਰਜ ਜਿਹੜੇ ਆ ਇਸ ਸੰਗਤਾਂ ਦੇ ਗੋਚਰੀ ਹੁੰਦੇ ਅਤੇ ਉਹਦੇ ਵਿੱਚ ਵੀ ਆਪਣਾ ਕੋਈ ਯੋਗਦਾਨ ਜਿਹੜਾ ਬਣਦਾ ਪਾਵਾਂਗੇ।
ਦੋਸਤੋ, ਲਾਸਟ ਦੱਸ ਦਿਓ ਕਿ ਤਿਉਹਾਰਾਂ ਦਿਨ ਹੈਗਾ, ਇਹਨਾਂ ਦੋਨਾਂ 'ਚ ਕਈ ਜਿਹੜੇ ਸ਼ਰਾਰਤੀ ਅਨਸਰ ਨੇ, ਮਾਹੌਲ ਖਰਾਬ ਹੈ, ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ, ਤਨ ਮਨ ਅਤੇ ਧਨ ਤਿੰਨ ਤਰ੍ਹਾਂ ਨਾਲ ਸੇਵਾ ਜਿਹੜੀ ਆ ਉਹ ਮੰਨੀ ਜਾਂਦੀ ਆ। ਕਈ ਵਾਰੀ ਮਨ ਨਾਲ ਬੰਦਾ ਅਰਦਾਸ ਹੀ ਕਰ ਦਿੰਦਾ, ਚੰਗੇ ਲਈ ਅਰਦਾਸ ਕੀਤੀ ਉਹ ਵੀ ਸਹਾਈ ਹੋ ਜਾਂਦੀ।
ਤੇ ਧਨ ਦੇ ਨਾਲ ਵੀ ਜੇ ਕਿਸੇ ਔਖੇ ਵੇਲੇ ਕਿਸੇ ਦੀ ਸੇਵਾ ਕਰੋ ਤੇ ਉਹ ਵੀ ਸਹਾਈ ਹੋ ਜਾਂਦੀ ਆ। ਤੇ ਫਿਰ ਤਨ ਦੇ ਨਾਲ ਵੀ ਸੇਵਾ, ਉਹ ਵੀ ਸਤਿਗੁਰੂ ਜੀ ਦੇ ਦਰ 'ਤੇ ਪ੍ਰਵਾਨ ਆ। ਸੋ ਸਾਰੀ ਸੰਗਤ ਨੂੰ ਮੈਂ ਕਹਿਣਾ ਚਾਹੁੰਦਾ, ਤਨ ਮਨ ਧਨ, ਜਿਹੜੇ ਕੋਈ ਤਨ ਨਾਲ ਸੇਵਾ ਕਰ ਸਕਦੇ ਉਹ ਆਪਣਾ ਯੋਗਦਾਨ ਪਾਉਣ, ਧਨ ਨਾਲ ਜਿਹੜੇ ਪਾ ਸਕਦੇ, ਜਿੱਦਾਂ ਅੱਜ ਖਹਿਰਾ ਪਰਿਵਾਰ ਨੇ ਕੀਤਾ, ਤੇ ਜਿਹੜੇ ਵੀ ਨਹੀਂ ਜਾ ਸਕਦੇ ਉਹ ਮਨ ਦੇ ਨਾਲ ਘਰੇ ਬੈਠੇ ਦੋ ਜਪਜੀ ਸਾਹਿਬ ਦੇ ਪਾਠ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਦੇਣ। ਇਹੋ ਹੀ ਸਾਰਾ ਅੱਜ ਜਿਹੜਾ ਸਾਡੇ ਲਈ ਸੰਦੇਸ਼ ਹੈ।
ਇੱਕ ਜਿਹੜਾ ਤਿਉਹਾਰਾਂ ਦਿਨਾਂ 'ਚ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ, ਜਿਹੜੇ ਆਪਸੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਧਮਕੀਆਂ ਵਗੈਰਾ ਕਈ ਤਰੀਕੇ ਦੇ ਦੀਵਾਲੀ ਦਿਨ ਜਾਂ ਹੋਰ ਜਿਹੜੇ ਨੇ, ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਕੀ ਸੰਦੇਸ਼ ਹੈ ਤੇ ਲੋਕਾਂ ਨੂੰ ਕੀ ਸੰਦੇਸ਼ ਹੈ?
ਦੇਖੋ, ਆਹ ਜਿਹੜਾ ਹੁਣ ਸਮਾਂ ਚੱਲ ਰਿਹਾ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਆ ਰਿਹਾ, ਉਹ ਪ੍ਰਕਾਸ਼ ਗੁਰਪੁਰਬ 8 ਤਰੀਕ ਨੂੰ ਆ। ਤੇ ਸਤਿਗੁਰ ਗੁਰੂ ਰਾਮਦਾਸ ਪਾਤਸ਼ਾਹ ਨੇ ਉਹ ਨਗਰੀ ਤੇ ਉਹ ਸਥਾਨ ਵਸਾਇਆ ਸੀ ਜਿੱਥੇ ਸਮੁੱਚੀ ਸਮੁੱਚੀ ਮਨੁੱਖਤਾ ਨੂੰ ਆਪਾਂ ਕੇਂਦਰ ਤਸਲੀਮ ਕਰਦੇ ਹਾਂ। ਤੇ ਮੈਂ ਸਮਝਦਾ ਵੀ ਸਾਰੇ ਇੱਦਾਂ ਦੀਆਂ ਸ਼ਰਾਰਤਾਂ ਕਿਸੇ ਵੀ ਪੱਖ ਦੀਆਂ, ਕੇਵਲ ਦਾ ਕੇਵਲ ਆਪਾਂ ਗੁਰੂ ਨੂੰ ਸਮਰਪਿਤ ਹੋਈਏ, ਕਿਉਂਕਿ ਜਿਹੜੇ ਕੋਈ ਨਵਾਂ ਪੁਰਾਣਾ ਸਮਾਂ ਜਿਹੜੇ ਮੁੱਕ ਜਾਂਦਾ ਆਪਣਾ, ਤੇ ਜਿਹੜੇ ਫਿਰ ਕੋਈ ਦਰਗਾਹੀ ਹੁਕਮ ਆਉਂਦਾ, ਫਿਰ ਉੱਥੇ ਇਹ ਸੇਵਾ ਜਿਹੜੀ ਆ ਉਹ ਸਹਾਈ ਹੁੰਦੀ ਹੈ।